ਦੀ ਡਿਵੈਲਪਮੈਂਟ ਦੀ ਗੱਲ ਆ, ਜਿਹੜੀ ਵੀ ਨੀਤੀ ਬਣਾਈ ਪੰਜਾਬ ਦੀ ਡਿਵੈਲਪਮੈਂਟ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਵਾਸਤੇ ਪੰਜਾਬ, ਕਿਉਂਕਿ ਤਜਰਬਾ ਤੇ ਵਿਜ਼ਨ ਦੋਨਾਂ ਦਾ ਸਰਕਾਰ ਜਿਹੜੀ ਆ ਉਹਦੀ ਨੈਗੇਟਿਵਿਟੀ ਕ੍ਰੀਏਟ।
ਹਾਂ, ਇੰਨਾ ਕੀ ਆ।
ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਰਹੀਆਂ ਪੰਜਾਬ ਦੇ ਵਿੱਚ, ਆਪਾਂ ਸਾਰਿਆਂ ਨੇ ਹਾਲਾਤ ਦੇਖੇ ਕਿ ਪੰਜਾਬ ਕਿੱਥੇ ਸੀ ਤੇ ਜਦੋਂ ਪੰਜ ਸਾਲ ਆਪਣੇ ਪੂਰੇ ਹੁੰਦੇ ਸੀ ਤੇ ਉਦੋਂ ਡਿਵੈਲਪਮੈਂਟ ਵੱਲੇ ਪੱਖੋਂ, ਧਾਰਮਿਕ ਪੱਖੋਂ ਤੇ ਸਾਰੇ ਪੱਖਾਂ ਤੋਂ ਆਪਾਂ ਕਿੱਥੇ ਖੜੇ ਹੁੰਦੇ। ਕਿ ਤੁਸੀਂ ਬਹੁਤ ਕੰਮ ਕੀਤੇ ਜੀ, ਆਹ ਕੰਮ ਵੀ ਕੀਤਾ, ਉਹ ਕੰਮ ਵੀ, ਉਹਨਾਂ ਦਾ ਇੱਕ ਹੀ ਗੱਲ ਕਹਿਣੀ ਸੀ। ਉਹਨੂੰ ਕਹਿੰਦੇ ਕਿ ਤੁਹਾਡੀ ਪ੍ਰਾਪਤੀ ਕੀ ਹੈ ਜੀ ਪਾਰਟੀ ਦੀ ਜਿਹੜੀ ਤੁਸੀਂ ਸਰਕਾਰ।
ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਪਹਿਲਾਂ ਸਰਕਾਰ ਰਹੀ, ਉਦੋਂ ਕੰਮ ਹੀ ਇੰਨੇ ਹੋਏ ਕਿ ਕੋਈ ਇਹ ਕਹਿ ਨਹੀਂ ਸਕਦਾ ਸੀ ਕਿ ਦੁਬਾਰਾ ਸਰਕਾਰ ਨਹੀਂ ਆਉਣੀ। ਦੋ ਹਜ਼ਾਰ ਚੌਦਾਂ ਦੇ ਵਿੱਚ ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਆਈ, ਉਸ ਤੋਂ ਬਾਅਦ ਬੇਅਦਬੀਆਂ ਦਾ ਸਿਲਸਿਲਾ ਸ਼ੁਰੂ ਹੋਇਆ। ਸਭ ਤੋਂ ਪਹਿਲਾਂ ਫਰੀਦਕੋਟ
ਕਰਕੇ ਵਾਹਗਾ ਬਾਰਡਰ ਖੁਲ੍ਹਾਇਆ ਤਾਂ ਜੋ ਜਿਹੜਾ ਲੈਂਡ ਲੌਕਡ ਜਿਹੜਾ ਗੱਲ ਆ ਉਹ ਟੁੱਟ ਸਕੇ ਆਪਣੀ, ਆਪਾਂ ਰੋਡ ਆਵਾਜਾਈ ਦੇ ਨਾਲ ਬਾਹਰ।
ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਧਾਨ ਸਭਾ ਹਲਕਾ ਮੋਗਾ ਦੇ ਵਿੱਚ ਇਕੱਤਰਤਾ ਹੋਈ। ਵਿਧਾਨ ਸਭਾ ਹਲਕਾ ਦੇ ਸਮੂਹ ਲੀਡਰ ਸਾਹਿਬਾਨ ਤੇ ਵਰਕਰ ਸਾਹਿਬਾਨ, ਪੰਚ, ਸਰਪੰਚ, ਸਮੂਹ ਅਹੁਦੇਦਾਰ ਸਾਰੇ ਅੱਜ ਇਕੱਤਰ ਸੀ ਅਪ- ਅ, ਸ਼੍ਰੋਮਣੀ ਅਕਾਲੀ ਦਲ ਦੀ ਵਿਧਾਨ ਸਭਾ ਹਲਕਾ ਮੋਗਾ ਦੀ ਮੀਟਿੰਗ ਦੇ ਵਿੱਚ। ਅੱਜ ਅਸੀਂ ਸਾਰਿਆਂ ਨੇ ਸ਼ੁਰੂਆਤ ਕੀਤੀ ਆ ਜਿਹੜੀ ਮੈਂਬਰਸ਼ਿਪ ਦੀ ਭਰਤੀ ਹੋ ਰਹੀ ਆ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ ਵਾਸਤੇ, ਤੇ ਸਾਡੇ ਕੋਲੇ ਸੌ ਕਾਪੀ ਅੱਜ ਆਈ ਆ। ਸਾਨੂੰ ਉਮੀਦ ਆ, ਮੇਰਾ ਖਿਆਲ ਵੀ ਪੰਜਾਂ ਸੱਤਾਂ ਦਿਨਾਂ 'ਚ ਹੀ ਅਸੀਂ ਸੌ ਕਾਪੀ ਭਰ ਦਾਂਗੇ ਤੇ ਵਾਹਿਗੁਰੂ ਕਿਰਪਾ ਕਰਨ। ਸਾਰੇ ਬਹੁਤ ਤਕੜੇ ਹੋ ਕੇ ਲੱਗੇ ਹੋਏ ਆ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਹੀ ਲੱਗੇ ਆ ਤੇ ਉਸੇ ਤਰ੍ਹਾਂ ਹੀ ਮੋਗਾ ਵਿਧਾਨ ਸਭਾ ਹਲਕਾ ਦੇ ਵਿੱਚ ਵੀ ਸਮੂਹ ਵਰਕਰ ਸਾਹਿਬਾਨ ਤਕੜੇ ਹੋ ਕੇ ਲੱਗੇ ਆ। ਲੋਕਾਂ ਦੇ ਚਾਅ ਵਾ, ਲੋਕਾਂ 'ਚ ਖੁਸ਼ੀ ਆ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਨਿਉ ਭਰਨ ਲੱਗੇ ਆ, ਜਿਹਦੇ ਤੇ ਉਸਾਰੀ ਹੋਣੀ ਆ।
ਦੀ ਹੋਊਗੀ, ਕਿਸ ਤਰ੍ਹਾਂ ਪ੍ਰਕਿਰਿਆ ਕੀਤੀ ਜਾਊਗੀ?
ਪ੍ਰਕਿਰਿਆ ਇਹਦੇ 'ਚ ਇਹ ਆ ਜੀ ਕਿ ਸ਼੍ਰੋਮਣੀ ਕਮੇਟੀ ਦੀ ਹਾਈ ਕਮਾਂਡ ਵੱਲੋਂ ਹੁਕਮ ਆ ਕਿ ਜਿਹੜੀ ਭਰਤੀ ਆ ਉਹ ਬਿਲਕੁਲ ਸਾਫ਼ ਸੁਥਰੀ ਤੇ ਸੁਚੱਜੇ ਢੰਗ ਨਾਲ ਹੋਣੀ ਚਾਹੀਦੀ ਆ। ਜਦੋਂ ਭਰਤੀ ਆਪਾਂ ਕਰਾਂਗੇ, ਅੱਜ ਕੱਲ ਹਰ ਬੰਦੇ ਕੋਲੇ ਮੋਬਾਈਲ ਆ, ਨਾਲ ਮੋਬਾਈਲ ਨੰਬਰ ਬੰਦੇ ਦਾ ਜਿਹੜਾ ਉਹ ਪਰਚੀ ਦੇ ਉੱਤੇ ਦਰਜ ਕੀਤਾ ਜਾਊਗਾ, ਨਾਲ ਨਾਮ ਤੇ ਐਡਰੈਸ ਦਰਜ ਕੀਤਾ ਜਾਊਗਾ। ਪ੍ਰੋਪਰ ਜਿਹੜੀ ਭਰਤੀ ਆ ਉਹ ਹੋਊਗੀ। ਕੋਈ ਵੀ ਬੋਗਸ ਭਰਤੀ ਆ ਜਿਹੜੀ, ਅਸੀਂ ਜ਼ਿੰਮੇਵਾਰੀਆਂ ਲਾਈਆਂ ਸਰਕਲ ਪ੍ਰਧਾਨਾਂ ਦੀਆਂ, ਪੰਚਾਂ ਸਰਪੰਚਾਂ ਦੀਆਂ ਕਿ ਕਿਸੇ ਵੀ ਵਰਕਰ ਨੇ, ਕਿਸੇ ਵੀ ਲੀਡਰ ਨੇ ਬੋਗਸ ਭਰਤੀ ਦੀ ਮੁਖਾਲਫਤ ਕਰਨੀ ਆ ਵਧੀਆ ਤਰੀਕੇ ਦੇ ਨਾਲ ਜਿਹੜੀ ਪਰਫੈਕਟ ਭਰਤੀ ਜਿਹੜੀ ਆ ਉਹ ਕਰਨੀ ਹੈ।
ਘਰ ਘਰ ਜਾ ਕੇ ਕੀਤੀ ਜਾਊ ਸਰ?
ਇਹ ਘਰ ਘਰ ਜਾ ਕੇ ਭਰ- ਭਰਤੀ ਕੀਤੀ ਜਾਊਗੀ। ਹਰ ਮੈਂਬਰ ਘਰ ਦਾ ਜਿਹੜਾ ਭਰਤੀ ਆਪਦੀ ਮੈਂਬਰਸ਼ਿਪ ਦੀ ਪਰਚੀ ਕਟਵਾ ਸਕਦਾ, ਨਾਲ ਮੋਬਾਈਲ ਨੰਬਰ ਦੇਣਾ ਲਾਜ਼ਮੀ ਆ, ਤਾਂ ਜੋ ਮੋਬਾਈਲ ਦਾ ਡਾਟਾ ਤੇ ਬੰਦੇ ਦਾ ਨਾਂ, ਐਡਰੈਸ ਦਾ ਡਾਟਾ ਪਾਰਟੀ ਦੇ ਹੈੱਡਕੁਆਟਰ ਦੇ ਵਿੱਚ ਦਰਜ ਹੋ ਸਕੇ। ਬੜੇ ਵਧੀਆ ਤਰੀਕੇ ਦੇ ਨਾਲ ਭਰਤੀ ਮੁਹਿੰਮ ਬੜੇ ਜੋਸ਼ ਖਰੋਸ਼ ਦੇ ਨਾਲ ਜਿਹੜੀ ਆ ਭਰਤੀ ਮੁਹਿੰਮ ਚੱਲ ਰਹੀ ਹੈ।
ਅੱਜ ਕੱਲ ਬਾਘਾ ਪੁਰਾਣਾ ਵਿਖੇ ਜਿਹੜੀ ਅ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੀ ਮੁਹਿੰਮ ਸ਼ੁਰੂ ਕੀਤੀ ਸੀ ਔਰ ਉਸ ਤੋਂ ਬਾਅਦ ਅੱਜ ਹਲਕਾ ਨਿਹਾਲ ਸਿੰਘ ਵਾਲਾ ਵਿੱਚ ਲੋਪੋ ਵਿਖੇ ਔਰ ਅੱਜ ਇੱਥੋਂ ਹੁਣ ਸਰਦਾਰ ਸੰਜੀਤ ਸਿੰਘ ਸਣੀ ਗਿੱਲ ਹਲਕਾ ਇੰਚਾਰਜ ਦੀ ਅਗਵਾਈ ਦੇ ਵਿੱਚ ਮੋਗਾ ਹਲਕਾ ਦੀ ਭਰਤੀ ਮੁਹਿੰਮ ਜਿਹੜੀ ਸ਼ੁਰੂ ਹੋਈ ਆ। ਤੁਸੀਂ ਦੇਖ ਹੀ ਰਹੇ ਹੋ ਕਿ ਵਰਕਰ ਆਪ ਮੁਹਾਰੇ ਪੂਰੇ ਜੋਸ਼ ਖਰੋਸ਼ ਦੇ ਨਾਲ ਜਿਹੜੇ ਆ ਆਏ ਆ ਸ਼੍ਰੋਮਣੀ ਅਕਾਲੀ ਦਲ ਦੇ ਔਰ ਘਰ ਘਰ ਜਾ ਕੇ ਜਿਹੜੀ ਆ ਅ, ਲੋਕਾਂ ਨੂੰ ਪ੍ਰੇਰਿਤ ਕਰਕੇ ਇਹ ਜਿਹੜੀ ਭਰਤੀ ਕੀਤੀ ਜਾਊਗੀ। ਬੋਗਸ ਭਰਤੀ ਜਿਹੜੀ ਆ ਉਹ ਸਾਰਿਆਂ ਨੂੰ ਇਸ ਗੱਲੋਂ ਅਵੋਇਡ ਕਰਨ ਨੂੰ ਕਿਹਾ ਹੈਗਾ, ਕਿਉਂਕਿ ਜਿੱਥੇ ਚੈਨਾ ਦੇ ਨਾਲ ਜਿਹੜਾ ਮੈਂਬਰ ਬਣਨਾ ਸ਼੍ਰੋਮਣੀ ਅਕਾਲੀ ਦਲ ਦੀ ਮੁੱਢਲੀ ਭਰਤੀ ਹੈ, ਮੁੱਢਲੀ ਮੈਂਬਰਸ਼ਿਪ ਆ, ਉਹ ਇਸ ਕਰਕੇ ਸਾਰੇ ਵਰਕਰ ਮਿਹਨਤ ਦੇ ਨਾਲ ਜਿਹੜਾ ਭਰਤੀ ਕਰਨ।
ਗਿੱਲ ਸਾਹਿਬ, ਜ਼ਿਆਦਾਤਰ ਮਹਿਲਾਵਾਂ।
ਨਹੀਂ, ਵੈਸੇ ਤਾਂ ਅਸੀਂ ਤਾਂ ਅੱਗੇ ਵੀ ਮਤਲਬ ਅਹ, ਕਰਦੇ ਨਾਲ ਕੋਈ ਇਹੋ ਜਿਹਾ ਘਰ ਘਰ ਜਾ ਕੇ ਜਦੋਂ ਕੀਤੀ ਤਾਂ ਉਹ ਰਹਿਣ ਦਾ ਕੋਈ ਮਸਲਾ ਹੀ ਨਹੀਂਗਾ। ਹਾਂਜੀ।
ਰਾਜਵਿੰਦਰ ਜੀ, ਅੱਜ ਬਾਘਾ ਪੁਰਾਣਾ ਤੋਂ ਬਾਅਦ ਚ ਮੋਗੇ ਦੇ ਵਿੱਚ ਵੀ ਜਿਹੜੀ
ਅ, ਅੱਜ ਮੋਗੇ ਜ਼ਿਲ੍ਹੇ ਦੀ ਜਿਹੜੀ ਭਰਤੀ ਹੈ, ਉਹ ਮੋਗੇ ਤੋਂ ਵਿਧਾਨ ਸਭਾ ਹਲਕੇ ਦੇ ਅੱਜ ਦੂਸਰਾ ਦਿਨ ਹੈ ਸਾਡਾ। ਪਹਿਲਾਂ ਕੱਲ ਬਾਘੇ ਪੁਰਾਣੇ, ਅੱਜ ਮੋਗਾ ਹਲਕੇ ਦੀ ਭਰਤੀ ਸਰਦਾਰ ਸੰਜੀਤ ਸਿੰਘ ਜੀ ਸਨੀ ਗਿੱਲ ਸਾਹਿਬ ਹਲਕਾ ਇੰਚਾਰਜ, ਉਹਨਾਂ ਦੀ ਅਗਵਾਈ ਹੇਠ ਕੀਤੀ ਗਈ ਹੈ, ਜਿਸ ਵਿੱਚ ਉਚੇਚੇ ਤੌਰ ਦੇ ਉੱਤੇ ਸੱਦਾ ਅ, ਸੱਦਿਆ ਗਿਆ ਹੈ ਜਥੇਦਾਰ ਤੀਰਥ ਸਿੰਘ ਜੀ ਮਾਲਾ ਸਾਹਿਬ, ਜਿਹੜੇ ਅਬਜ਼ਰਵਰ ਵੀ ਨੇ ਇਸ ਭਰਤੀ ਦੇ, ਔਰ ਸ- ਜਥੇਦਾਰ ਤਰਸੇਮ ਸਿੰਘ ਜੀ ਰਤੀਆਂ ਸਾਹਿਬ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਤੇ ਜ਼ਿਲ੍ਹਾ ਪ੍ਰਧਾਨ ਸਾਡੇ ਸਤਿਕਾਰਯੋਗ ਸਰਦਾਰ ਅਮਰਜੀਤ ਸਿੰਘ ਜੀ ਗਿੱਲ ਸਾਹਿਬ ਲੰਡੇਕੇ। ਇਹ ਸਾਰਿਆਂ ਨੇ ਰਲ ਕੇ ਜਿਹੜੀ ਅੱਜ ਮੋਗੇ ਹ- ਵਿਧਾਨ ਸਭਾ ਹਲਕੇ ਦੀ ਭਰਤੀ ਸ਼ੁਰੂ ਕਰ ਦਿੱਤੀ ਹੈ। ਔਰ ਜਿਹੜਾ ਟੀਚਾ ਹੈ, ਉਹ ਅ, ਤਕਰੀਬਨ ਪੱਚੀ ਪੱਚੀ ਹਜ਼ਾਰ ਦਾ ਟੀਚਾ ਹੈ ਤੇ ਸਾਨੂੰ ਉਮੀਦ ਹੈ ਵੀ ਇਸ ਤੋਂ ਵੀ ਜ਼ਿਆਦਾ ਭਰਤੀ ਜਿਹੜੀ ਹੈ ਉਹ ਮੋਗੇ ਜ਼ਿਲ੍ਹੇ ਦੀ ਅ, ਟੀਚੇ ਤੋਂ ਵੀ ਵੱਧ ਜਾਏਗੀ। ਚਾਅ ਸਾਰਿਆਂ ਦੇ ਵਿੱਚ, ਕਿਉਂਕਿ ਸਾਰੇ ਜਾਣੇ ਇਸ ਗੱਲ ਨੂੰ ਲੈ ਕੇ ਬੜੇ ਉਤਸ਼ਾਹਤ ਨੇ ਕਿ ਮਾਘੀ ਦੀ ਕਾਨਫਰੰਸ ਜਿਹੜੀ ਮੁਕਤਸਰ ਸਾਹਿਬ ਦੀ, ਉੱਥੇ ਪਹੁੰਚਿਆ ਬਹੁਤ ਬੇਤਹਾਸ਼ਾ ਇਕੱਠ, ਔਰ ਹਰਿਆਣਾ ਵਿਧਾ- ਜਿਹੜੀ ਅ, ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਔਰ ਉਸ ਤੋਂ ਬਾਅਦ ਸਾਡਾ ਜੋ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਜਿਹੜਾ ਹੈ, ਸੀਨੀਅਰ ਲੀਡਰਸ਼ਿਪ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਕਾਰਜਕਾਰੀ ਪ੍ਰਧਾਨ, ਉਹਨਾਂ ਦੀ ਅਗਵਾਈ ਹੇਠ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਨਿਗਰਾਨ ਨੇ, ਅ, ਚੋਣ ਕਮਿਸ਼ਨ ਨੇ ਸਰਾਓ ਸਾਹਿਬ, ਉਹਨਾਂ ਨੂੰ ਮਿਲੇ ਔਰ ਉਹ, ਅ, ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਤੀ ਬੇਨਤੀ ਪੱਤਰ ਦੇ ਉੱਤੇ ਜਿਹੜੀ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਸੋਧਾਂ, ਸੋਧ ਵਾਸਤੇ ਦਸ ਮਾਰਚ ਤੱਕ ਦਾ ਜਿਹੜਾ ਸਮਾਂ ਉਹ ਵਧਾ ਦਿੱਤਾ ਗਿਆ। ਤਾਂ ਸਾਰਿਆਂ ਦੇ ਵਿੱਚ ਬੜਾ ਉਤਸ਼ਾਹ ਹੈਗਾ, ਸ- ਅ, ਭਰਤੀ ਜਿਹੜੀ ਹੈ ਉਹ ਦਿੱਤੇ ਹੋਏ ਟੀਚੇ ਤੋਂ ਵਧੇਗੀ।
ਵਿਧਾਨ ਸਭਾ ਹਲਕਾ ਮੋਗਾ ਹਲਕੇ ਦੇ ਇੰਚਾਰਜ ਸਾਹਿਬ ਸਰਦਾਰ ਸੰਜੀਤ ਸਿੰਘ ਜੀ ਗਿੱਲ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਅਤੇ ਜ਼ਿਲ੍ਹੇ ਮੋਗੇ ਦੇ ਅਬਜ਼ਰਵਰ ਸਰਦਾਰ ਰਾਜਵਿੰਦਰ ਸਿੰਘ ਜੀ ਮੇਰੇ ਨਾਲ, ਉਹਨਾਂ ਨੂੰ ਅਬਜ਼ਰਵਰ ਦੇ ਤੌਰ ਤੇ ਲਾਇਆ ਗਿਆ। ਸਾਡੇ ਸੀਨੀਅਰ ਲੀਡਰ ਸਰਦਾਰ ਤਰਸੇਮ ਸਿੰਘ ਜੀ ਰਤੀਆ ਸਾਹਿਬ, ਸਰਦਾਰ ਰਾਣਿੰਦਰ ਸਿੰਘ ਜੀ ਪੱਪੂ ਜਿਹੜੇ ਮੀਤ ਪ੍ਰਧਾਨ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਅਤੇ ਦਰਜਾ ਬਦਰਜਾ ਸਾਰੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਸਾਰੀ ਟੀਮ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਲੰਡੇਕੇ ਸਾਹਿਬ। ਅੱਜ ਭਰਤੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ, ਕਿਉਂਕਿ ਮੁੱਢਲੀ ਮੈਂਬਰਸ਼ਿਪ ਹੁੰਦੀ ਹੈ, ਇਹ ਅਸੀਂ ਪਾਰਦਰਸ਼ੀ ਤੌਰ ਤੇ ਹਰ ਹਲਕੇ ਦੇ ਵਿੱਚ ਆਪ ਵਿਚਰ ਕੇ ਕਰਵਾ ਰਹੇ ਹਾਂ ਕਿ ਹਰ ਪਿੰਡ ਦੇ ਵਿੱਚ ਜਾ ਕੇ, ਹਰ ਘਰ ਦੇ ਚੁੱਲ੍ਹੇ ਤੇ ਜਾ ਕੇ ਦਸ ਰੁਪਏ ਦੀ ਪਰਚੀ ਜਿਹੜੀ ਕੱਟਣੀ ਆ, ਉਹਨੂੰ ਬਤੌਰ ਮੈਂਬਰ ਸ਼੍ਰੋਮਣੀ ਅਕਾਲੀ ਦਲ ਦਾ ਭਰਤੀ ਕਰਨਾ। ਸਾਡਾ ਟੀਚਾ ਕਿ ਇੱਕ ਲੱਖ ਆਦਮੀ ਜਿਹੜਾ ਮੋਗੇ ਜ਼ਿਲ੍ਹੇ 'ਚ ਭਰਤੀ ਕੀਤਾ ਜਾਵੇ, ਵੀਹ ਤੋਂ ਪੱਚੀ ਹਜ਼ਾਰ ਹਰ ਹਲਕੇ 'ਚੋਂ ਭਰਤੀ ਹੋਵੇ ਤੇ ਪਾਰਦਰਸ਼ੀ ਭਰਤੀ ਹੋਵੇ, ਕਿਉਂਕਿ ਇਹਦੇ 'ਚੋਂ ਡੈਲੀਗੇਟ ਬਣਨੇ ਆ ਸਰਕਲ ਦੇ, ਇੱਕ ਕਾਪੀ ਮਗਰ ਇੱਕ ਬਣਨਾ, ਵੀਹਾਂ ਕਾਪੀਆਂ ਦਸਾਂ ਕਾਪੀਆਂ ਮਗਰ ਜ਼ਿਲ੍ਹੇ ਦਾ ਡੈਲੀਗੇਟ ਬਣਨਾ ਤੇ ਪੰਜਾਹ ਕਾਪੀਆਂ ਤੋਂ ਉੱਪਰ ਜਿਹੜਾ ਕੌਮੀ ਡੈਲੀਗੇਟ ਬਣਨਾ। ਉਹ ਸੋਲਾਂ ਡੈਲੀਗੇਟ ਜਿਹੜੇ ਕੌਮੀ ਡੈਲੀਗੇਟ ਬਣਨੇ ਨੇ, ਜਿਨ੍ਹਾਂ ਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੀ ਚੋਣ ਕਰਨੀ ਹੈ। ਹਰ ਤਰ੍ਹਾਂ ਹੀ ਪੰਜ ਸਾਲ ਬਾਅਦ ਇਹ ਚੋਣ ਹੁੰਦੀ ਰਹਿੰਦੀ ਹੈ। ਉਸ ਤੋਂ ਬਾਅਦ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਦੀ ਚੋਣ ਹੋਣੀ ਹੁੰਦੀ ਹੈ, ਉਸ ਤੋਂ ਬਾਅਦ ਸਰਕਲਾਂ ਦੇ ਪ੍ਰਧਾਨਾਂ ਦੀ ਚੋਣ ਹੋਣੀ ਹੁੰਦੀ ਹੈ। ਇਸ ਕਰਕੇ ਦੋ ਅਹਿਮ ਬਾਡੀਆਂ ਨੇ, ਕੌਮੀ ਡੈਲੀਗੇਟ ਜਿਹੜੀ ਇਲੈਕਸ਼ਨ ਕਮਿਸ਼ਨ ਕੋਲ ਬਾਡੀ ਜਾਂਦੀ ਹੈ, ਸਾਰੀ ਭਰਤੀ ਇਲੈਕਸ਼ਨ ਕਮਿਸ਼ਨ ਦੀ ਧਿਆਨ ਦੇ ਵਿੱਚ ਆਉਂਦੀ ਹੈ। ਉਸ ਤੋਂ ਬਾਅਦ ਦੇ ਵਿੱਚ ਵਰਕਿੰਗ ਕਮੇਟੀ ਜਿਹੜੀ ਇੱਕ ਸੌ ਇੱਕ ਮੈਂਬਰ ਹੁੰਦੇ ਵਰਕਿੰਗ ਕਮੇਟੀ ਦੇ, ਉਹ ਇੱਕ ਅਹਿਮ ਅੰਗ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਹ ਵੀ ਜਿਹੜੀ ਸਾਰੀ ਲਿਸਟ ਹੈ ਇਲੈਕਸ਼ਨ ਕਮਿਸ਼ਨ ਕੋਲ ਜਾਂਦੀ ਹੈ, ਕਿਉਂਕਿ ਪ੍ਰੋਪਰ ਤੌਰ ਤੇ ਇਲੈਕਸ਼ਨ ਕਮਿਸ਼ਨ ਜਿਹੜਾ ਪਾਰਟੀ ਨੂੰ ਰਜਿਸਟਰ ਕਰਦਾ, ਪੰਜ ਸਾਲ ਬਾਅਦ ਉਹਦੀ ਭਰਤੀ ਹੁੰਦੀ ਹੈ। ਬਸ ਅਸੀਂ ਇਹੀ ਸਾਰੇ ਵਰਕਰਾਂ ਨੂੰ ਬੇਨਤੀ ਕੀਤੀ, ਲੀਡਰ ਸਾਹਿਬਾਨਾਂ ਨੂੰ ਕੀਤੀ ਕਿ ਪਾਰਦਰਸ਼ੀ ਭਰਤੀ ਕਰਨੀ ਹੈ, ਕਿਉਂਕਿ ਕਦੇ ਬੋਗਸ ਭਰਤੀ ਨਾ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ ਤੇ ਨਾ ਕਰਨੀ ਹੈ। ਦੂਸਰੇ ਪਾਸੇ ਐਸਜੀਪੀਸੀ ਦੀ ਜਿਹੜੀ ਭਰਤੀ ਹੋਈ ਹੈ, ਜਿਹੜੇ ਵੋਟ ਵੋਟਰ ਬਣੇ ਨੇ ਉਹ ਸਾਰੇ ਹੀ ਬੋਗਸ ਨੇ। ਬਹੁਤ ਮੈਨੂੰ ਲੱਗਦਾ ਵੀ ਪੰਜਾਹ ਪਰਸੈਂਟ ਤੋਂ ਵੱਧ ਜਿਹੜੀਆਂ ਵੋਟਾਂ ਬਣੀਆਂ ਉਹ ਫੇਕ ਬਣੀਆਂ ਹੋਈਆਂ, ਜਿਹਦੇ ਪਿੱਛੇ ਕੌਰ ਨਹੀਂ ਲੱਗਦਾ, ਕਿਸੇ ਪਿੱਛੇ ਸਿੰਘ ਨਹੀਂ ਲੱਗਦਾ, ਕਿਸੇ ਕੋਈ ਮੋਨਾ ਫੋਟੋ ਮੋਨੇ ਦੀ ਲੱਗੀ ਹੈ, ਕਿਉਂਕਿ ਮੁਲਾਜ਼ਮਾਂ ਨੇ ਜਿਹੜੀਆਂ ਵੋਟਰ ਸੂਚੀਆਂ ਚੱਕ ਕੇ ਵੋਟਾਂ ਬਣਾਤੀਆਂ। ਇਸ ਕਰਕੇ ਉਹਦੀ ਵੀ ਨਿਖੇਧੀ ਕਰਦੇ ਆ, ਉਹ ਵੀ ਇਹ ਕਹਿੰਦੇ ਕਿ ਪਾਰਦਰਸ਼ੀ ਤੌਰ ਤੇ।
ਮੋਗਾ ਸਾਹਿਬ, ਕਈ ਤਾਂ
ਤੁਸੀਂ ਦੇਖਿਆ, ਤੁਹਾਡੇ ਵੀ ਧਿਆਨ ਚ ਆਇਆ, ਸਾਡੇ ਵੀ ਧਿਆਨ ਚ ਆਇਆ, ਅਫਸਰ ਸਾਹਿਬਾਨਾਂ ਦੇ ਵੀ ਧਿਆਨ ਚ ਆਇਆ। ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕੀਤੀ ਹੈ, ਜਿਹੜਾ ਇਲੈਕਸ਼ਨ ਕਮਿਸ਼ਨ ਜਿਹਨੇ ਚੋਣ ਕਰਾਉਣੀ ਹੈ ਐਸਜੀਪੀਸੀ ਦੀ, ਉਹਦੇ ਵੀ ਧਿਆਨ ਚ ਲਿਆਂਦਾ। ਮਾਨਯੋਗ ਹਾਈ ਕੋਰਟ ਦੇ ਵੀ ਧਿਆਨ ਦੇ ਵਿੱਚ ਲਿਆਵਾਂਗੇ ਕਿ ਬੋਗਸ ਭਰਤੀ ਜਿਹੜੀ ਵੋਟਾਂ ਜਿਹੜੀਆਂ ਬਣਾਈਆਂ ਗਈਆਂ।
ਇਹ ਨਾਕਾਮੀ ਕੀਤੀ?
ਸਰਕਾਰ ਦੀ ਨਾਕਾਮੀ ਹੈ, ਪ੍ਰਸ਼ਾਸਨ ਦੀ ਨਾਕਾਮੀ ਹੈ। ਮੈਂ ਤਾਂ ਇਹ ਵੀ ਕਹੂੰਗਾ, ਇਲੈਕਸ਼ਨ ਕਮਿਸ਼ਨ ਨੇ ਵੀ ਪਤਾ ਨਹੀਂ ਕਿਉਂ ਨਹੀਂ ਦੇਖਿਆ, ਕਿਉਂਕਿ ਉਹਨਾਂ ਨੂੰ ਵਿਜ਼ਿਟ ਕਰਨਾ ਚਾਹੀਦਾ ਸੀ ਜ਼ਿਲ੍ਹਿਆਂ ਦੇ ਵਿੱਚ ਜਾ ਕੇ, ਹਲਕਿਆਂ ਦੇ ਵਿੱਚ ਜਾ ਕੇ। ਦਸ ਮਾਰਚ ਤੱਕ ਕਰਤਾ ਕਿ ਅਸੀਂ ਉਹਦੇ ਇਤਰਾਜ਼ ਦੇ ਸਕਦੇ ਹਾਂ, ਇਤਰਾਜ਼ ਦੇ ਕੇ ਵੋਟਾਂ ਕਟਾ ਸਕਦੇ। ਉਹ ਵੀ ਸਾਰਿਆਂ ਨੂੰ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਹੀ ਉਹਦੇ ਤੇ ਤਵੱਜੋ ਦੇ ਕੇ ਹਰ ਪਿੰਡ ਦੇ ਵਿੱਚ ਵੋਟਾਂ ਜਿਹੜੀਆਂ ਕਟਾਈਆਂ ਜਾਣ।